ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਰਹਾਉ। ਅਟਲ ਭਇਓ ਪ੍ਰਭੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ।
ਦੁਖ ਹਰਤਾ ਇਹ ਬਿਧ ਕੋ ਸੁਆਮੀ, ਤੈਂ ਕਾਹੇ ਵਿਸਰਾਇਆ। ਜਬ ਹੀ ਸਰਣ ਗਈ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾ ਲੋ ਵਰਨਾ, ਰਾਮ ਕਹਿਤ ਬੰਧਨ ਤੇ ਟੁੱਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੀ ਨਿਸਤਾਰਾ। ਨਾਨਕ ਕਹਿਤ ਚੀਤ ਚਿੰਤਾ ਮਨ, ਤੈ ਪੀ ਉਤਰਹਿ ਪਾਰਾ। ਨਾਨਕ ਕਹਿਤ ਚੀਤ ਚਿੰਤਾ ਮਨ, ਤੈ ਪੀ ਉਤਰਹਿ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 632 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਨਾਵਾ। ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਜਦੋਂ ਸ਼ਬਦ ਦੀ ਸ਼ੁਰੂਆਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਰਦੇ ਆ ਤਾਂ ਮਨ ਦੇ ਨਾਲ ਇਸ ਸ਼ਬਦ ਦੀ ਸ਼ੁਰੂਆਤ ਕਰਦੇ ਆ। ਪਹਿਲਾਂ ਆਪਣੇ ਮਨ ਨੂੰ ਸੰਬੋਧਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਆ ਜਿਹੜੀ ਸ਼ਰਨ 'ਚ ਅਸੀਂ ਬੈਠੇ ਆ, ਇਹ ਪ੍ਰਭੂ ਦੀ ਸ਼ਰਨ ਹੈ, ਪਰਮਾਤਮਾ ਦੀ ਸ਼ਰਨ ਹੈ। ਸਾਨੂੰ ਗੁਰੂ ਸਾਹਿਬ ਸਮਝਾ ਰਹੇ ਆ ਕਿ ਜੇ ਤੁਸੀਂ ਗੁਰੂ ਦੀ ਸ਼ਰਨ 'ਚ ਆ ਜਾਓਗੇ ਨਾ, ਤੁਹਾਡੇ ਅੰਦਰ ਚੱਲ ਰਹੇ ਮਾੜੇ ਵਿਕਾਰ ਉਹ ਇੱਥੇ ਆ ਕੇ ਖਤਮ ਹੋ ਜਾਣਗੇ, ਜੇ ਤੁਸੀਂ ਇਸ ਸ਼ਰਨ ਦੇ ਵਿੱਚ ਆ ਕੇ ਗੁਰੂ ਦੀ ਗੱਲ ਨੂੰ ਮੰਨ ਲਓਗੇ, ਭਾਵ ਕਿ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਲਾਂਗੇ ਜੇ, ਸਾਡੇ ਅੰਦਰ ਜਿਹੜੇ ਚੱਲ ਰਹੇ ਵਿਕਾਰ ਨੇ ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ।
ਪੁੱਛਣ ਵਾਲਿਆਂ ਨੇ ਪੁੱਛਿਆ, ਕਹਿੰਦੇ ਹੋਊਗਾ ਕੀ ਜੀ ਜੇ ਤੇਰੀ ਸ਼ਰਨ ਚ ਆ ਜਾਵਾਂਗੇ, ਵਿਕਾਰ ਸਾਡੇ ਖਤਮ ਹੋ ਜਾਣਗੇ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਦਾਹਰਨਾਂ ਦਿੱਤੀਆਂ ਨੇ ਦੋ ਤਿੰਨ। ਕਹਿੰਦੇ ਜਿਹ ਸਿਮਰਨ ਗਨਕਾ ਸੀ ਉਧਰੇ, ਤਾ ਕੋ ਜਸ ਉਰ ਧਾਰੋ। ਕਹਿੰਦੇ ਜਿਹੜੀ ਗਨਕਾ ਸੀ ਨਾ, ਉਹ ਏਡੇ ਇੱਕ ਮਾੜਾ ਕਰਮ ਕਰਦੀ ਸੀ। ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਮਹਾਪੁਰਖ ਅਚਾਨਚੱਕ ਗਨਕਾ ਵਾੜੇ ਆਏ ਖਲੋਤਾ। ਦੁਰਮਤ ਦੇਖ ਦਇਆਲ ਹੋਏ, ਹੱਥੋਂ ਉਸ ਨੂੰ ਦਿੱਤੋਨ ਤੋਤਾ। ਕਹਿੰਦੇ ਗਨਕਾ ਦੇ ਵਾੜੇ ਦੇ ਵਿੱਚ ਇੱਕ ਵਾਰ ਕੋਈ ਮਹਾਤਮਾ ਆਏ, ਲੰਘਦੇ ਲੰਘਦੇ ਉਹਦੇ ਵਾੜੇ 'ਚ ਵੜ ਗਏ। ਗਨਕਾ ਪਾਪਣ ਹੋਏ ਕੇ ਪਾਪਾਂ ਦਾ ਗਲ ਹਾਰ ਪਰੋਤਾ। ਕਹਿੰਦੇ ਜਦੋਂ ਵੇਖਿਆ ਨਾ ਉਸ ਮਹਾਤਮਾ ਨੇ ਕਿ ਗਨਕਾ ਤੇ ਵਿਕਾਰਾਂ ਦੇ ਵਿੱਚ ਬਿਲਕੁਲ ਡੁੱਬੀ ਪਈ ਹੈ, ਭਾਵ ਕਿ ਉਹਨੇ ਤੇ ਇੰਨਾ ਜ਼ਿਆਦੇ ਵਿੱਚ ਡੁੱਬ ਕੇ ਭਾਵ ਹਾਰ ਪਾ ਲਿਆ ਗਲ 'ਚ, ਕਾਹਦਾ? ਮਾੜਿਆਂ ਕੰਮਾਂ ਦਾ। ਗਨਕਾ ਪਾਪਣ ਹੋਏ ਕੇ ਪਾਪਾਂ ਦਾ ਗਲ ਹਾਰ ਪਰੋਤਾ, ਮਹਾਪੁਰਖ ਅਚਾਨਚੱਕ, ਅਚਨਚੇਤ ਉਹਦੇ ਵਾੜੇ 'ਚ ਕੋਈ ਮਹਾਤਮਾ ਆ ਗਏ। ਮਹਾਪੁਰਖ ਅਚਾਨਚੱਕ ਗਨਕਾ ਵਾੜੇ ਆਏ ਖਲੋਤਾ, ਉਹਦੇ ਵਾੜੇ 'ਚ ਆ ਗਏ, ਉਹਦੇ ਘਰੇ ਆ ਗਏ। ਦੁਰਮਤ ਦੇਖ ਦਇਆਲ ਹੋਏ, ਉਹਦੀ ਜਿਹੜੀ ਮਾੜੀ ਮੱਤ ਸੀ, ਉਹਦੀ ਭੈੜੀ ਮੱਤ ਸੀ, ਉਹਨੂੰ ਦੇਖ ਕੇ ਕ੍ਰੋਧਿਤ ਨਹੀਂ ਹੋਏ। ਉਹਨੂੰ ਵੇਖ ਕੇ ਸਮਾਂ ਉਹਨਾਂ ਦੇ ਅੰਦਰ ਨਿਮਰਤਾ ਆ ਗਈ। ਨਿਮਰਤਾ ਇਸ ਕਰਕੇ ਆ ਗਈ ਕਿ ਇਹਨੂੰ ਵੀ ਇਸ ਜਾਲ ਦੇ ਵਿੱਚੋਂ ਬਾਹਰ ਕੱਢਣਾ। ਨਿਮਰਤਾ, ਉਹ ਨਿਮਰਤਾ ਨੇ ਗਨਕਾ ਨੂੰ ਐਸਾ ਇਸ ਭਵ ਸਾਗਰ ਦੇ ਵਿੱਚੋਂ ਪਾਰ ਕੱਢਤਾ ਕਿ ਜਿਹੜੀ ਡੁੱਬੀ ਪਈ ਸੀ ਨਾ, ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ, ਕਹਿੰਦੇ ਉਹ ਤੋਤਾ ਜਿਹੜਾ ਸੀ ਉਹ ਗਨਕਾ ਨੂੰ ਮਹਾਤਮਾ ਦੇ ਗਏ, ਆਖੇ ਇਹਨੂੰ ਚੂਰੀ ਖਵਾਇਆ ਕਰ, ਇਹਦਾ ਨਾਮ ਹੈ ਰਾਮ। ਉਹ ਰਾਮ ਰਾਮ ਕਰਦੀ, ਰਾਮ ਰਾਮ ਕਰਦੀ, ਇੱਕ ਦਿਨ ਰਾਮ 'ਚ ਅਭੇਦ ਹੋ ਗਈ। ਜਿਹ ਸਿਮਰਤ ਗਨਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜਿਹੜੀ ਗਨਕਾ ਇਸ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਸਿਮਰ ਕੇ ਉਹ ਇਸ ਭਵ ਸਾਗਰ ਤੋਂ ਪਾਰ ਹੋ ਗਏ, ਕਹਿੰਦੇ ਫਿਰ ਤੁਹਾਡੇ ਕਿਹੜਾ ਕੋਈ ਵਿੱਚ ਇੱਥੇ ਕੋਈ ਅੜਚਣ ਲੱਗਦੀ ਹੈ? ਤੁਸੀਂ ਵੀ ਕਹਿੰਦੇ ਉਸ ਪਰਮਾਤਮਾ ਦਾ ਨਾਮ ਸਿਮਰ ਕੇ, ਉਹਦਾ ਨਾਮ ਜਪ ਕੇ ਤੁਸੀਂ ਵੀ ਇਸ ਭਵ ਸਾਗਰ ਤੋਂ ਪਾਰ ਹੋ ਸਕਦੇ ਹੋ। ਰਹਾਉ। ਅਟਲ ਭਇਓ ਧਰੂ ਜਾ ਕੇ ਸਿਮਰਨ, ਅਰ ਨਿਰਭੈ ਪਦ ਪਾਇਆ। ਹੁਣ ਜਿਹੜਾ ਧਰੂ ਸੀ ਉਹ ਵੀ ਕਹਿੰਦੇ ਅਟੱਲ ਪਦਵੀ ਨੂੰ ਪਾ ਲਿਆ ਉਹਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਾਹਦੇ ਕਰਕੇ? ਪਰਮਾਤਮਾ ਦਾ ਸਿਮਰਨ ਕਰਕੇ। ਅਟਲ ਭਇਓ ਧਰੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਜਿਵੇਂ ਇੱਕ ਪਹਾੜ ਹੱਲਦਾ ਨਹੀਂ ਨਾ, ਕਹਿੰਦੇ ਇਸ ਤਰ੍ਹਾਂ ਦੀ ਅਵਸਥਾ ਭਗਤ ਧਰੂ ਜੀ ਦੀ ਬਣ ਗਈ ਕਿ ਉਹ ਵੀ ਉਹ ਪਦ ਪਾ ਲਿਆ ਕਿ ਹੁਣ ਮੈਂ ਹੱਲਣਾ ਨਹੀਂ, ਭਾਵ ਕਿ ਹੁਣ ਡੋਲਣਾ ਨਹੀਂ। ਉਹ ਹੋਇਆ ਕਿੱਥੋਂ? ਸਿਮਰਨ ਦੇ ਨਾਲ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਇਹਨਾਂ ਦੇ ਬਾਬਤ ਵੀ ਲਿਖਿਆ ਕਿ ਇਹਨਾਂ ਦੇ ਦੁਸ਼ਮਣ ਹੋ ਗਏ। ਭਾਈ ਗੁਰਦਾਸ ਸਾਹਿਬ ਕਹਿੰਦੇ ਸ਼ਤਰੂ ਤੇ ਸਭ ਹੋਵਨ ਮੀਤਾ, ਕਿਸ ਉਦਮ ਤੇ ਰਾਜ ਮਿਲੈ। ਹੁਣ ਪਿਓ ਜਿਹੜਾ ਸੀ ਉਹ ਤਾਂ ਰਾਜਾ ਸੀ ਧਰੂ ਭਗਤ ਜੀਆਂ ਦਾ, ਤੇ ਇਹਨਾਂ ਨੂੰ ਖਾਣ ਨੂੰ ਰੋਟੀ ਵੀ ਨਹੀਂ ਦਿੰਦੇ ਸੀ ਕਿਉਂਕਿ ਮਤਰੇਈ ਮਾਂ ਸੀ ਇਹਨਾਂ ਦੀ। ਉੱਥੇ ਫਿਰ ਧਰੂ ਭਗਤ ਆਪਣੀ ਮਾਂ ਨੂੰ ਪੁੱਛਦਾ, ਤੂੰ ਗੋਲੀ ਹੈ ਕਿ ਤੂੰ ਰਾਣੀ ਹੈ? ਉਹਨੇ ਕਿਹਾ ਹੈ ਤਾਂ ਮੈਂ ਰਾਣੀ ਆ, ਪਰ ਮੇਰਾ ਕੋਈ ਪਿਛਲਾ ਕਰਮ ਇਸ ਤਰ੍ਹਾਂ ਦਾ ਹੋ ਗਿਆ ਕਿ ਜਿਹਦੇ ਨਾਲ ਮੈਨੂੰ ਆਹ ਦੁੱਖ ਭੋਗਣਾ ਪੈ ਗਿਆ। ਆਖਿਆ ਮੈਨੂੰ ਕੀ ਕਰਨਾ ਪੈਣਾ? ਕਹਿੰਦੀ ਤੂੰ ਪ੍ਰਮਾਤਮਾ ਦਾ ਸਿਮਰਨ ਕਰ। ਉੱਥੇ ਫਿਰ ਭਗਤ ਧਰੂ ਜਿਹੜੇ ਸੀ ਉਹ ਪ੍ਰਮਾਤਮਾ ਦੇ ਸਿਮਰਨ ਚ ਲੱਗੇ। ਭਾਈ ਗੁਰਦਾਸ ਸਾਹਿਬ ਕਹਿੰਦੇ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਮੀਤਾ, ਕਿ ਮੈਨੂੰ ਰਾਜਗੱਦੀ ਵੀ ਮਿਲ ਜੇ, ਮੇਰੇ ਜਿਹੜੇ ਦੁਸ਼ਮਣ ਨੇ ਉਹ ਮੇਰੇ ਮਿੱਤਰ ਬਣ ਜਾਣ। ਕਹਿੰਦੇ ਫਿਰ ਹੋਇਆ ਕਿਵੇਂ? ਪਰਮੇਸ਼ਰ ਆਰਾਧੀਐ ਜਿੰਦੂ ਹੋਈਐ ਪਤਿਤ ਪੁਨੀਤਾ। ਕਹਿੰਦੇ ਪਰਮੇਸ਼ਰ ਦੀ ਆਰਾਧਨਾ ਕੀਤੀ, ਕਹਿੰਦੇ ਜਿਹੜੀ ਆ ਦੇਹੀ ਸੀ ਨਾ ਇਹ ਪਵਿੱਤਰ ਬਣ ਗਈ। ਜਿਹਦਾ ਨਾਂ ਭਗਤ ਧਰੂ ਜੀਆਂ ਦਾ ਗੁਰਬਾਣੀ ਚ ਆਇਆ, ਕਿੰਨੇ ਥਾਂ ਤੇ ਉਦਾਹਰਣਾਂ ਗੁਰੂ ਸਾਹਿਬ ਨੇ ਦਿੱਤੀਆਂ ਨੇ। ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿ ਧਰੂ ਨੇ ਉਹ ਅਵਸਥਾ ਪਾ ਲਈ ਪਰਮਾਤਮਾ ਨੂੰ ਸਿਮਰ ਕੇ, ਪਰਮਾਤਮਾ ਨੂੰ ਆਰਾਧ ਕੇ। ਅਟਲ ਭਇਓ ਧਰੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਦੁੱਖ ਹਰਤਾ ਹੈ ਬਿੱਧ ਕੋ ਸੁਆਮੀ, ਤੈ ਕਾਹੇ ਵਿਸਰਾਇਆ। ਹੁਣ ਸਾਨੂੰ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਕਹਿੰਦੇ ਦੁੱਖ ਹਰਤਾ ਹੈ ਬਿੱਧ ਕੋ ਸੁਆਮੀ, ਕਹਿੰਦੇ ਜਿਹੜਾ ਇਹ ਪ੍ਰਮਾਤਮਾ ਹੈ ਇਹ ਸਾਰਿਆਂ ਦੇ ਦੁੱਖ ਖਤਮ ਕਰ ਦਿੰਦਾ ਹੈ। ਇਹ ਜਿਹੜਾ ਦੁੱਖ ਖਤਮ ਕਰਨ ਵਾਲਾ ਪਰਮਾਤਮਾ ਹੈ, ਕਹਿੰਦੇ ਇਹਨੂੰ ਤੈ ਕਾਹਤੋਂ ਭੁਲਾਤਾ? ਤੈ ਕਾਹੇ ਵਿਸਰਾਇਆ, ਤੂੰ ਇਸ ਪਰਮਾਤਮਾ ਨੂੰ ਕਿਉਂ ਭੁੱਲ ਗਿਆ ਜਿਹੜਾ ਸਾਡੇ ਅੰਦਰ ਦੇ ਦੁੱਖ ਖਤਮ ਕਰ ਦਿੰਦਾ। ਅਸੀਂ ਵੀ ਉਸ ਪਰਮਾਤਮਾ ਨੂੰ ਯਾਦ ਰੱਖੀਏ, ਜਿੰਨੇ ਮਰਜ਼ੀ ਮਾੜੇ ਕਰਮ ਅਸੀਂ ਨੇ ਹੁਣ ਤੱਕ ਕਰ ਲਏ, ਪਰ ਜੇ ਗੁਰੂ ਦੀ ਸ਼ਰਨ ਚ ਆ ਕੇ ਕਹੀਏ ਸੱਚੇ ਪਾਤਸ਼ਾਹ ਮੈਂ ਅੱਜ ਤੋਂ ਤੇਰਾ ਬਣ ਗਿਆ, ਫਿਰ ਗੁਰੂ ਨੇ ਸਾਨੂੰ ਵੀ ਕਲਾਵੇ ਨਾਲ ਲੈ ਲੈਣਾ।
ਦੁੱਖ ਹਰਤਾ ਹੈ ਵਿਦ ਕੋ ਸੁਆਮੀ ਤੈ ਕਾਹੇ ਵਿਸਰਾਇਆ, ਜਬ ਹੀ ਸਰਣ ਗਈ ਕਿਰਪਾ ਨਿਧ ਗੱਜ ਗਰਾਹਾ ਤੇ ਛੂਟਾ। ਕਹਿੰਦੇ ਗੱਜ ਕਹਿੰਦੇ ਹਾਥੀ ਨੂੰ, ਗਰਾਹਾ ਕਹਿੰਦੇ ਐ ਤੰਦੂਏ ਨੂੰ। ਕਹਿੰਦੇ ਜਬ ਹੀ ਸ਼ਰਨ ਗਈ ਕਿਰਪਾ ਨਿਧ ਗੱਜ ਗਰਾਹਾ ਤੇ ਛੂਟਾ। ਕਹਿੰਦੇ ਹਾਥੀ ਨੂੰ ਤੰਦੂਏ ਨੇ ਫੜ ਲਿਆ ਸੀ, ਐਸਾ ਫੜਿਆ ਕਿ ਉਹਦੀ ਮੌਤ ਹੋਣ ਜਾ ਰਹੀ ਸੀ, ਪਰ ਉਹਨੇ ਪ੍ਰਮਾਤਮਾ ਨੂੰ ਸਿਮਰਿਆ, ਕਹਿੰਦੇ ਉਹ ਵੀ ਇਸ ਭਵ ਸਾਗਰ ਤੋਂ ਪਾਰ ਹੋ ਗਿਆ। ਮਹਿਮਾ ਨਾਮ ਕਹਾ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੁੱਟਾ। ਕਹਿੰਦੇ ਜਦੋਂ ਪ੍ਰਮਾਤਮਾ ਦਾ ਨਾਮ ਕਹਿਣ ਦੇ ਨਾਲ ਹੀ, ਰਾਮ ਕਹਿਣ ਦੇ ਨਾਲ, ਅੱਲਾ ਕਹਿਣ ਦੇ ਨਾਲ, ਵਾਹਿਗੁਰੂ ਕਹਿਣ ਦੇ ਨਾਲ ਸਾਡੇ ਪਏ ਹੋਏ ਬੰਧਨ ਟੁੱਟ ਜਾਂਦੇ ਐ, ਫਿਰ ਅਸੀਂ ਉਸ ਪਰਮਾਤਮਾ ਨੂੰ ਕਿਉਂ ਨਹੀਂ ਸਿਮਰਦੇ? ਉਹਦਾ ਮਹਿਮਾ ਨਾਮ ਕਹਾ ਲਓ ਵਰਨੋ, ਕਹਿੰਦੇ ਉਹਦੀ ਮਹਿਮਾ, ਉਹਦਾ ਜਸ ਗਾਉਂਦੇ ਰਹੋ, ਗਾਉਂਦੇ ਰਹੋ, ਜਿਹੜੇ ਸਾਨੂੰ ਬੰਧਨ ਪਏ ਹੋਏ ਆ ਉਹ ਖਤਮ ਹੋ ਜਾਣੇ ਆ, ਉਹ ਟੁੱਟ ਜਾਣੇ ਆ, ਉਹ ਕੱਟੇ ਜਾਣੇ ਆ। ਉਹਨੂੰ ਪਰਮਾਤਮਾ ਨੂੰ ਸਿਮਰਦੇ ਰਹੋ, ਅੱਲਾ ਕਹਿ ਲੋ, ਰਾਮ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਜਿਹੜਾ ਮਰਜ਼ੀ ਨਾਂ ਨਾਲ ਕਹਿੰਦੇ ਉਹਨੂੰ ਉਚਾਰਨ ਕਰ ਲੋ। ਇੱਥੇ ਅੱਗੇ ਪੰਕਤੀ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਜਿਹੜਾ ਅਜਾਮਲ ਸੀ ਇਹ ਵੀ ਪਾਪੀ ਸੀ, ਕਨੌਜ ਦਾ ਰਾਜਾ ਸੀ, ਪੰਡਤਾਂ ਦੇ ਘਰ ਦਾ ਇਹਦਾ ਜਨਮ ਸੀ। ਕਹਿੰਦੇ ਇਹ ਵੀ ਮਾੜਿਆਂ ਕੰਮਾਂ 'ਚ ਪੈ ਗਿਆ, ਖੱਚਤ ਹੋ ਗਿਆ, ਆਪਣੇ ਆਪ ਨੂੰ ਇੰਨਾ ਮਾੜਿਆਂ ਕੰਮਾਂ ਦੇ ਵਿੱਚ ਲੈ ਚੱਲਿਆ ਕਿ ਰਾਮ ਵਾਹਿਗੁਰੂ ਅੱਲਾ ਕਹਿਣਾ ਉਹਦੇ ਅੰਦਰੋਂ ਭੁੱਲ ਗਿਆ। ਅਜਾਮਲ ਪਾਪੀ ਜੱਗ ਜਾਣੈ, ਉਹਨੂੰ ਪਾਪੀ ਕਹਿਣ ਲੱਗੇ ਸੀ ਰੋਜ਼ ਲੋਕ, ਜੱਗ ਜਾਣੈ ਭਾਵ ਕਿ ਸਾਰਾ ਸੰਸਾਰ ਉਹਨੂੰ ਜਾਣਨ ਲੱਗ ਗਿਆ ਸੀ ਕਿ ਇਹ ਤੇ ਪਾਪੀ ਬੰਦਾ ਹੈ, ਇਹ ਤੇ ਮਾੜਾ ਬੰਦਾ ਹੈ, ਇਹ ਤੇ ਵਿਕਾਰੀ ਬੰਦਾ ਹੈ। ਉਹਦੇ ਘਰ ਵਿੱਚ ਇੱਕ ਮਹਾਤਮਾ ਆਏ। ਮਹਾਤਮਾ ਜਿਹੜੇ ਹੁੰਦੇ ਆ ਸੰਸਾਰ ਦੇ ਵਿੱਚ ਆਉਂਦੇ ਆ, ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਆ। ਉਹ ਜਦੋਂ ਮਹਾਤਮਾ ਉਹਨੂੰ ਮਿਲੇ, ਆਖਿਆ ਤੂੰ ਤੇ ਪੰਡਤਾਂ ਦੇ ਘਰ ਦਾ ਜਨਮ ਤੇਰਾ, ਤੂੰ ਆਹ ਕੀ ਕੰਮ ਕਰਨ ਲੱਗ ਗਿਆ? ਉਹਨੇ ਕਿਹਾ ਜੀ ਇਹ ਤੇ ਮੇਰੇ ਹੁਣ ਹੱਡਾਂ 'ਚ ਰਚ ਗਿਆ, ਇਹ ਨਹੀਂ ਹੁਣ ਨਿਕਲਦਾ ਬਾਹਰ। ਜਿਹੜੀ ਚੀਜ਼ ਸਾਡੇ ਹੱਡਾਂ 'ਚ ਰਚ ਜੇ ਨਾ, ਉਹ ਕੱਢਣੀ ਬੜੀ ਔਖੀ ਹੁੰਦੀ ਹੈ। ਉਹਨਾਂ ਨੇ ਆਖਿਆ ਤੂੰ ਆਪਣੇ ਪਰਮਾਤਮਾ ਦਾ ਨਾਮ ਜਪਿਆ ਕਰ। ਉਹਨੇ ਕਿਹਾ ਮੈਨੂੰ ਤੇ ਇਹਦੇ ਬਾਰੇ ਕੋਈ ਗਿਆਨ ਨਹੀਂ, ਨਾ ਮੈਂ ਜਪ ਸਕਦਾ, ਮੇਰੇ ਤੇ ਮਾੜੇ ਕਰਮ ਨੇ, ਮੈਂ ਤੇ ਹੁਣ ਇੱਧਰ ਹੀ ਚੱਲ ਪਿਆ ਬਸ। ਉਹਨਾਂ ਨੇ ਆਖਿਆ ਉਸ ਮਹਾਤਮਾ ਨੇ, ਤੇਰੇ ਘਰ ਵਿੱਚ ਬੱਚਾ ਹੋਣ ਵਾਲਾ, ਪੁੱਤ ਹੋਵੇ ਚਾਹੇ ਧੀ ਹੋਵੇ, ਉਹਦਾ ਨਾਂ ਨਰਾਇਣ ਰੱਖ ਦੀਂ। ਬਸ ਨਰਾਇਣ ਉਹਦਾ ਨਾਂ ਰੱਖਿਆ, ਨਰਾਇਣ ਨਰਾਇਣ ਕਰਦਾ ਰਿਹਾ। ਨਰਾਇਣ ਪ੍ਰਮਾਤਮਾ ਦਾ ਨਾਮ ਹੈ, ਬਸ ਉਹ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਅਜਾਮਲ ਪਾਪੀ ਜੱਗ ਜਾਣੇ, ਨਿਮਖ ਮਾਹੇ ਨਿਸਤਾਰਾ। ਇੱਕ ਨਿਮਖ ਮਾਤਰ ਉਸ ਪ੍ਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਉਹਦਾ ਵੀ ਇਸ ਸੰਸਾਰ ਚੋਂ, ਭਵ ਸਾਗਰ ਚੋਂ ਪਾਰ ਹੋ ਗਿਆ।
ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰੈ ਪਾਰਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਨਾਨਕ ਕਹਿਤ ਚੇਤ ਚਿੰਤਾ ਮਨ, ਕਹਿੰਦੇ ਉਹਨੂੰ ਸਿਮਰਿਆ ਕਰ ਜਿਹੜਾ ਚਿੰਤਾ ਖਤਮ ਕਰ ਦਿੰਦਾ ਸਾਡੀਆਂ, ਉਸ ਪ੍ਰਮਾਤਮਾ ਨੂੰ ਸਾਰੇ ਸਿਮਰਿਆ ਕਰੋ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰੈ ਪਾਰਾ। ਜਿਹੜਾ ਸਾਡੇ ਅੰਦਰ ਬੋਝ ਬਣਿਆ ਪਿਆ ਉਹ ਸਾਰਾ ਉਤਰ ਜਾਣਾ, ਵਿਕਾਰਾਂ ਦਾ ਬੋਝ ਜਿਹੜਾ ਉਹ ਸਾਡੇ ਅੰਦਰੋਂ ਨਿਕਲ ਜਾਣਾ। ਪਰ ਅਸੀਂ ਜਪਦੇ ਜਪਦੇ ਤੇ ਬਹੁਤ ਆ, ਪਰ ਜਪਣ ਜਪਣ ਵਿੱਚ ਫਰਕ ਹੁੰਦਾ। ਕਈ ਅੰਦਰੋਂ ਜਪਦੇ, ਕਈ ਜੀਭ ਤੋਂ ਜਪਦੇ ਐ। ਜਿਹਨੂੰ ਗੁਰੂ ਸਾਹਿਬ ਨੇ ਕਿਹਾ ਰਾਮ ਰਾਮ ਸਭ ਕਹੈ, ਰਾਮ ਰਾਮ ਤੇ ਦੁਨੀਆ ਕਹਿੰਦੀ ਹੈ, ਪਰ ਰਾਮ ਨੂੰ ਪਾਇਆ ਨਹੀਂ ਗਿਆ, ਕਿਉਂਕਿ ਅਸੀਂ ਨੇ ਅਜੇ ਤੱਕ ਅੰਦਰੋਂ ਨਹੀਂ ਪੁਕਾਰਿਆ। ਜਿੱਦੇ ਅੰਦਰੋਂ ਪੁਕਾਰਨ ਲੱਗੇ, ਉਹਦੇ ਉਹ ਪ੍ਰਮਾਤਮਾ ਵਿੱਚ ਅਸੀਂ ਵੀ ਅਭੇਦ ਹੋ ਜਾਂਗੇ। ਜਿਵੇਂ ਗਨਕਾ ਉਹਦੇ ਵਿੱਚ ਅਭੇਦ ਹੋ ਗਈ ਪ੍ਰਮਾਤਮਾ 'ਚ, ਧਰੂ ਭਗਤ ਅਭੇਦ ਹੋ ਗਿਆ ਪ੍ਰਮਾਤਮਾ 'ਚ, ਜਿਹੜਾ ਅਜਾਮਲ ਪਾਪੀ ਸੀ ਉਹ ਅਭੇਦ ਹੋ ਗਿਆ ਪ੍ਰਮਾਤਮਾ 'ਚ, ਫਿਰ ਅਸੀਂ ਵੀ ਉਸ ਪ੍ਰਮਾਤਮਾ 'ਚ ਅਭੇਦ ਹੋ ਸਕਦੇ ਹਾਂ। ਪਰ ਅਜੇ ਅਸੀਂ ਨੇ ਮਨ ਤੋਂ ਨਹੀਂ ਸਿਮਰਿਆ, ਅਸੀਂ ਜੀਭ ਤੋਂ ਸਿਮਰ ਰਹੇ ਹਾਂ। ਜਿੱਦੇ ਮਨੋਂ ਸਿਮਰਨ ਲੱਗੇ, ਉਹਦੇ ਵਿੱਚ ਅਭੇਦ ਹੋ ਜਾਂਗੇ। ਅਜਾਮਲ ਪਾਪੀ ਜੱਗ ਜਾਣੈ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।